ਦੋਸਤੋ, ਅ, ਸਾਡੇ ਨਾਲ ਜਿਹੜਾ ਹੈ ਸੁਖ ਧਾਲੀਵਾਲ, ਮੈਂਬਰ ਆਫ ਪਾਰਲੀਮੈਂਟ ਸਰੀ ਨਿਊਟਨ ਤੋਂ ਅ, ਜਿਹੜਾ ਹੈ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅਸੀਂ। ਅ, ਉਹਨਾਂ ਤੋਂ ਅ, ਪੁੱਛਾਂਗੇ ਕਿ ਜਿਹੜਾ ਉਸ ਦਿਨ ਸੀ ਬੀ ਸੀ ਨਿਊਜ਼ ਦਾ ਇਵੈਂਟ ਹੋਇਆ ਸੀ ਉਹਦੇ ਬਾਰੇ। ਹਾਂਜੀ ਧਾਲੀਵਾਲ ਸਾਹਿਬ, Swift radio ਬਾਰਾਂ ਸੌ A M ਦੇ ਸਾਰੇ ਸਰੋਤਿਆਂ ਵੱਲੋਂ ਤੁਹਾਡਾ ਪ੍ਰੋਗਰਾਮ VICHAR CHARCHA 'ਚ ਨਿੱਘਾ ਸਵਾਗਤ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਦਲਾਵਰੀ ਜੀ, ਮੈਂ ਮੇਰੇ ਵੱਲੋਂ ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਬਹੁਤ ਪਿਆਰ ਤੇ ਬਹੁਤ ਸਤਿਕਾਰ ਜੀ।
ਅ, ਧਾਲੀਵਾਲ ਸਾਹਿਬ, ਉਸ ਦਿਨ ਸੀ ਬੀ ਸੀ ਨਿਊਜ਼ ਦਾ ਇੱਕ ਫੋਰਮ ਹੋਇਆ ਸੀਗਾ, ਉਹਦੇ ਵਿੱਚ ਲਿਬਰਲ ਪਾਰਟੀ ਦੇ ਦੋ ਐਮ ਪੀ ਸਾਹਿਬਾਨ, ਤੁਸੀਂ ਤੇ ਗੁਰਬਖਸ਼ ਸੈਣੀ ਜੀ ਮੌਜੂਦ ਸੀਗੇ। ਉੱਥੇ ਜਿਹੜੀ ਵੀ ਗੱਲਬਾਤ ਫੈਡਰਲ ਗੌਰਮੈਂਟ ਦੇ ਨਾਲ ਰਿਲੇਟਡ ਹੁੰਦੀ ਸੀਗੀ ਤੇ ਉਹਦੇ ਬਾਰੇ ਹਮੇਸ਼ਾ ਜਿਹੜਾ ਹੈ ਤੁਹਾਨੂੰ ਹੀ ਮਾਈਕ ਫੜਾਇਆ ਜਾਂਦਾ ਸੀਗਾ ਗੱਲਬਾਤ ਕਰਨ ਦੇ ਲਈ। ਸੋ ਮੈਂ ਪੁੱਛਣਾ ਚਾਹਾਂਗਾ ਵੀ ਅ, ਜਿਹੜਾ ਹੈ ਲਿਬਰਲ ਪਾਰਟੀ ਵੱਲੋਂ ਸਿਰਫ ਤੁਸੀਂ ਹੀ ਜ਼ਿੰਮੇਵਾਰ ਹੋ ਹਰ ਇੱਕ ਮੁੱਦੇ ਤੇ ਜਵਾਬ ਦੇਣ ਲਈ, ਜਾਂ ਬਾਕੀ ਜਿਹੜੇ ਐਮ ਪੀ ਨੇ ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਹੈ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰੇ ਸਾਡੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਸਰੀ ਦੇ ਵਿੱਚ ਜਿਨ੍ਹਾਂ ਦੀਆਂ ਰਾਈਡਿੰਗਸ ਓਵਰਲੈਪ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਸਾਡੇ ਆਪਣੇ ਰਣਦੀਪ ਸਰਾਏ, ਜਿਹੜੇ ਇਸ ਵੇਲੇ ਸੈਕਟਰੀ ਆਫ ਸਟੇਟ ਨੇ, ਉਹ ਹੈਗੇ ਨੇ, ਔਰ ਉਸ ਤੋਂ ਬਾਅਦ ਦੂਸਰੇ ਜਿਹੜੇ ਹੈਗੇ ਨੇ ਉਹ ਗੁਰਬਖਸ਼ ਸੈਣੀ, ਉਹ ਵੀ ਆਪਣੇ ਸਰੀ ਦੇ ਵਿੱਚ ਹੀ ਨੇ।
ਪਰ ਧਾਲੀਵਾਲ ਸਾਹਿਬ, ਉਹ ਤਾਂ ਬੋਲੇ ਹੀ ਨਹੀਂ ਬਿਲਕੁਲ ਵੀ ਉੱਥੇ ਕੁਝ ਵੀ।
ਇੱਕ ਮੈਂ ਤਾਂ ਹੀ ਕਹਿੰਦਾ ਪਹਿਲਾਂ ਜੇ ਸਾਰੇ ਐਮਪੀਆਂ ਦੇ ਨਾਂ ਸੁਣ ਲਓ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਤਾ ਲੱਗ ਜੂ ਵੀ ਇਕੱਲਾ ਇੱਕ ਐਮਪੀ ਨਹੀਂ, ਸਰੀ ਦੇ ਵਿੱਚ ਇੰਨੇ ਐਮਪੀ ਆ ਤੇ ਉਹਨਾਂ ਚੋਂ ਕਿੰਨਿਆਂ ਕੁ ਨੂੰ ਉਹ ਮਿਲਦੇ ਨੇ, ਕਿੰਨੇ ਕੁ ਆਏ ਆ ਇਹਨਾਂ ਕੰਮਾਂ 'ਚ।
ਹੂੰ ਹੂੰ ਜੀ ਹੂੰ ਹੂੰ ਹੂੰ
ਤੁਸੀਂ ਜਿੱਦਾਂ ਠੀਕ ਕਿਹਾ ਵੀ ਆਉਂਦੇ ਨਹੀਂ, ਚਲੋ ਐਟਲੀਸਟ ਸੈਣੀ ਸਾਹਿਬ ਆਏ ਤਾਂ ਸਹੀ, ਠੀਕ ਹੈ ਨਾ।
ਹੂੰ
ਤੇ ਉਹ ਉੱਥੇ ਗੁਰਬਖਸ਼
ਨਹੀਂ ਧਾਲੀਵਾਲ ਸਾਹਿਬ, ਦੇਖੋ, ਤੁਸੀਂ ਪ੍ਰੋਗਰਾਮ ਦਾ ਪਹਿਲਾ ਹਿੱਸਾ ਸੁਣਿਆ ਕਿ ਨਹੀਂ ਮੈਨੂੰ ਪਤਾ ਨਹੀਂ, ਮੈਂ ਨਾ ਜ਼ਿਕਰ ਤੁਹਾਡਾ ਦੋ ਵਾਰ ਕਰ ਚੁੱਕਾ ਔਰ ਮੈਂ ਪੋਜ਼ੀਟਿਵ ਨੋਟ ਤੇ ਕਰ ਰਿਹਾ।
ਹਾਂਜੀ,
ਮੈਂ ਇਸ ਲਈ ਨਹੀਂ ਕਰ ਰਿਹਾ ਵੀ ਅ, ਮੈਂ ਅ, ਤੁਹਾਨੂੰ ਬਹੁਤ ਲਾਈਕ ਕਰਦਾ ਜਾਂ ਮੇਰੀ ਤੁਹਾਡੇ ਨਾਲ ਦੋਸਤੀ ਹੈ, ਜਾਂ ਮੈਂ ਇੱਕ ਬ੍ਰੌਡਕਾਸਟਰ ਦੇ ਤੌਰ ਤੇ ਇੱਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਵੀ ਜਦੋਂ ਵੀ ਕੋਈ ਫੈਡਰਲ ਗਵਰਨਮੈਂਟ ਦੀ ਗੱਲ ਆਉਂਦੀ ਹੈ ਉਹ ਮਾਈਕ ਤੁਹਾਨੂੰ ਫੜਾ ਦਿੰਦੇ ਸੀ।
ਨਹੀਂ ਨਹੀਂ ਆਈ ਨੋ ਆਈ ਨੋ।
ਜੇ ਸੈਣੀ ਸਾਹਿਬ ਨੇ ਉੱਥੇ ਕੋਈ ਗੱਲ ਨਹੀਂ ਕਰਨੀ ਸੀਗੀ ਤੇ ਉੱਥੇ ਮੌਜੂਦ ਕਿਉਂ ਰਹੇ ਉਹ? ਜੇ ਉਹ ਮੌਜੂਦ ਨੇ, ਉਹ ਐਮਪੀ ਨੇ, ਕੀ ਉਹਨਾਂ ਦੀ ਕੌਂਸਟੀਟੂਐਂਸੀ ਦੇ ਲੋਕਾਂ ਦੇ ਲਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਕਿ ਸੁੱਖ ਧਾਲੀਵਾਲ ਨੇ ਹੀ ਸਾਰੇ ਦਾ ਸਾਰਾ ਲਿਬਰਲ ਪਾਰਟੀ ਦਾ ਭਾਰ ਆਪਣੇ ਮੋਢਿਆਂ ਤੇ ਚੱਕਿਆ ਹੋਇਆ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈ ਨਾ ਵੀ ਦੇਖੋ, ਮੈਂ ਇੱਕ ਸੈਣੀ ਸਾਹਿਬ ਤੇ ਇੱਕ ਸੋਕੀ, ਦੋ ਐਮਪੀ ਨਹੀਂ ਨਾ ਸਰੀ 'ਚ। ਤੁਹਾਨੂੰ ਮੈਂ ਦੱਸਿਆ ਕਿ ਰਣਦੀਪ ਸਿੰਘ ਸਰਾਏ ਜਿਹੜੇ
ਹਾਂਜੀ ਹਾਂਜੀ ਜਿਲ ਮੈਕਨਾਈਟ ਨੇ, ਹਾਂਜੀ
ਟਾਕੋ ਬਾਪਟਾ, ਉਹਨਾਂ ਦੀ ਵੀ ਰਾਈਡਿੰਗ ਸਰੀ 'ਚ ਪੈਂਦੀ ਆ।
ਜੀ,
ਜਿਹੜੀ ਤੁਸੀਂ ਆਪਣਾ ਤਮਾਰਾ ਜੈਨਸਨ ਆ ਕੰਜ਼ਰਵੇਟਿਵ ਪਾਰਟੀ ਦੇ ਦੋ, ਉਹ ਵੀ ਪੈਂਦੇ ਆ।
ਤਮਾਰਾ ਜੈਨਸਨ
ਜਿਲ ਮਕਨਾਈਟ ਦਾ ਵੀ ਪਾਰਟ ਪੈਂਦਾ, ਔਰ ਨਾਲ ਹੀ ਜਿਹੜਾ ਹੈਗਾ ਆਪਣੇ ਅਰਨੀ ਕਲਾਸਨ ਜਿਹੜੇ ਆ ਉਹ ਵੀ ਆ।
ਜੀ, ਜੀ ਜੀ
ਸੋ ਇੰਨੇ ਸਾਰੇ ਐਮਪੀ ਨੇ, ਉਹਨਾਂ ਦੇ ਵਿੱਚੋਂ ਐਟਲੀਸਟ ਚਲੋ ਇਹ ਤਾਂ ਹੈ ਨਾ ਵੀ ਉੱਥੇ ਆਏ। ਮੇਰੇ ਮੈਨੂੰ ਇਹ ਆ ਕਿ ਮੈਂ ਤਾਂ ਇਸ ਚੀਜ਼ ਦੇ ਉੱਤੇ ਪੂਰਾ ਡਟਿਆ ਹੋਇਆ ਗੱਲ ਕਰ ਰਿਹਾ। ਇਕੱਲੀ ਇਹ ਨਹੀਂ, ਦੇਖੋ ਸੂਬੇ ਦੀ ਜਿਹੜੀ ਪਬਲਿਕ ਸੇਫਟੀ ਆ, ਸਾਡੇ ਲੋਕਾਂ ਨੂੰ ਜੁਰਿਡਿਕਸ਼ਨ ਨਹੀਂ ਪਤਾ ਹਜੇ ਨਾ ਵੀ ਜਿਹੜੀ ਉਹ ਭੱਜਦੇ ਆ ਵੀ ਜੁਰਿਡਿਕਸ਼ਨ ਤੋਂ, ਜਿਹੜੇ ਪੋਲੀਟੀਸ਼ੀਅਨ ਭੱਜਣ ਨਾ ਦਿਓ। ਦੇਖੋ, ਜਿਹੜੀ ਪੁਲਿਸਿੰਗ ਹੈਗੀ ਆ ਉਹ ਲੋਕਲ ਰਿਸਪੌਂਸਿਬਿਲਿਟੀ ਆ, ਠੀਕ ਹੈ ਜੀ, ਲੋਕਲ ਗਵਰਨਮੈਂਟ ਦੀ। ਜਿਹੜੀ ਪਬਲਿਕ ਸੇਫਟੀ ਸੂਬੇ ਦੇ ਵਿੱਚ ਹੈਗਾ, ਉਹ ਪਬਲਿਕ ਸੇਫਟੀ ਇਸ ਵੇਲੇ ਸੂਬੇ ਦੀ ਰਿਸਪੌਂਸਿਬਿਲਿਟੀ, ਉਹ ਐਡਮਿਨਿਸਟਰ ਕਰਦੇ ਹੈਗੇ ਆ। ਤੇ ਉਹਦੇ ਵਿੱਚ ਮੈਂ ਚਿੱਠੀ ਲਿਖੀ ਸੀਗੀ, ਕਿਉਂਕਿ ਹੁਣ ਇਸ ਵੇਲੇ ਸਰੀ ਪੁਲਿਸ ਇਸ ਲੈਵਲ ਤੇ ਜਿਹੜੀ ਇਹ ਹੋ ਰਿਹਾ ਕੰਮ, ਉਹਨੂੰ ਹੈਂਡਲ ਨਹੀਂ ਕਰ ਪਾ ਕਰ ਸਕਦੀ, ਕਿਉਂਕਿ ਬ੍ਰਿਟਿਸ਼ ਇੰਡੀਆ ਦੇ ਵਿੱਚ ਹੀ ਸਾਰੀ ਚ ਹੋ ਰਿਹਾ, ਸਰੀ ਦੇ ਵਿੱਚ ਤੇ ਹੋਰ ਮਿਊਨਿਸਪੈਲਿਟੀ ਦੇ ਵਿੱਚ ਵੀ। ਮੈਂ ਜਿਹੜਾ ਸੀ ਰਿਕੁਐਸਟ ਕੀਤੀ ਸੀਗੀ, ਜਿਹੜੇ ਪਬਲਿਕ ਸੇਫਟੀ ਮਿਨਿਸਟਰ ਹੈਗੇ ਨੇ ਬੀਸੀ ਦੇ, ਨੀਨਾ ਕਰੀਗਰ, ਵੀ ਭਾਈ ਇਹ ਜਿਹੜਾ, ਕਿਉਂਕਿ ਜਦੋਂ ਮੈਂ ਐਕਸਪਰਟਸ ਦੇ ਨਾਲ ਸਲਾਹ ਕੀਤੀ ਵੀ ਇਹਨੂੰ ਕਿੱਦਾਂ ਠੱਲ ਪਈ ਜਾ ਸਕਦੀ, ਕਿੱਦਾਂ ਅਸੀਂ ਇਹਨਾਂ ਲੋਕਾਂ ਨੂੰ ਅਰੈਸਟ ਕਰ ਸਕਦੇ ਹਾਂ, ਕਿਹੜਿਆਂ ਕੋਲ ਇਹ ਰਿਸੋਰਸਸ ਹੈਗੇ, ਤਾਂ ਹਰੇਕ ਜਿਹੜਾ ਚਾਹੇ ਉਹ ਐਕਸ ਆਰਸੀਐਮਪੀ ਆਫੀਸਰ ਸੀਗਾ, ਚਾਹੇ ਉਹ ਪਿੱਛੇ ਜਿਹੜੀ ਸੀ ਐਫ ਐਸ ਸੀ ਯੂ ਉਹਦੇ ਵਿੱਚ ਸੀ, ਜਾਂ ਜਿਹੜੇ ਆਰਸੀਐਮਪੀ ਸੀਗੇ, ਹਰ ਇੱਕ ਦੇ ਨਾਲ ਜਦੋਂ ਮੈਂ ਗੱਲ ਕੀਤੀ, ਈਵਨ ਸਰੀ ਪੁਲਿਸ ਦੇ ਅਫਸਰ ਵੀ ਜੇ, ਕਿਉਂਕਿ ਮੈਂ ਨਹੀਂ ਉਹਨਾਂ ਨੂੰ ਲਿਆਉਣਾ ਚਾਹੁੰਦਾ ਇਸ ਮੁੱਦੇ ਦੇ ਵਿੱਚ, ਉਹ ਵੀ ਜਿਹੜਾ ਇਹ ਫੀਲ ਕਰਦੇ ਨੇ ਕਿ ਇਸ ਵੇਲੇ ਜਿਹੜੀ ਇਹਦੀ ਸਾਰੀ ਚੀਜ਼ ਆ ਜਿਹੜੀ ਇਹ ਸੀ ਐਫ ਐਸ ਸੀ ਜੀ ਨੂੰ ਸੰਭਾਲ ਦੇਣੀ ਚਾਹੀਦੀ ਆ। ਉਹਦੇ ਤੁਸੀਂ ਦੇਖਿਆ ਹੀ ਆ ਵੀ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਆਪਦੇ ਕੱਪੜੇ ਝਾੜ ਕੇ ਤੁਰ ਗਏ ਤੇ ਉਹਨਾਂ ਨੇ ਇਹ ਤਾਂ ਕਿਹਾ ਹੀ ਨਹੀਂ। ਔਰ ਉਹਦੇ ਵਿੱਚ ਮੈਂ ਇਕੱਲਾ ਆਪ ਨਹੀਂ ਚਿੱਠੀ ਲਿਖੀ, ਮੈਂ ਜਿੰਨੇ ਬੀਸੀ ਕਾਕਸ ਦੇ ਸਾਡੇ ਲਿਬਰਲ ਦੇ ਮੈਂਬਰ ਨੇ ਉਹਨਾਂ ਸਾਰਿਆਂ ਤੋਂ ਚਿੱਠੀ ਲਿਖਵਾਈ ਉਸ ਨੂੰ ਵੀ ਭਾਈ ਇਹ ਜਿਹੜਾ ਕੰਮ ਆ ਇਹ ਕਰਨਾ ਚਾਹੀਦਾ। ਪਬਲਿਕ ਸੇਫਟੀ ਮਿਨਿਸਟਰ ਤੋਂ ਮੈਂ ਫੈਡਰਲ ਦੇ ਤੋਂ ਉਹਨੂੰ ਚਿੱਠੀ ਲਿਖਾਈ ਵੀ ਇਹ ਕਰਨਾ। ਹੁਣ ਦੂਜੇ ਪਾਸੇ ਆਪਾਂ ਕਹਿੰਦੇ ਆ, ਹੁਣ ਅੱਜ ਅਸੀਂ ਕਾਰਨੀ ਨੂੰ ਤਾਂ ਪੈ ਜਾਂਦੇ ਆ, ਦੂਜੇ ਪਾਸੇ ਇਹ ਗੱਲ ਕਰੋ ਵੀ ਆਪੋਜੀਸ਼ਨ ਦੇ ਵੀ ਤਾਂ ਐਮਪੀ ਹੈਗੇ।
ਹਾਂਜੀ ਹਾਂਜੀ ਧਾਲੀਵਾਲ ਸਾਹਿਬ, ਮੈਂ ਮੈਂ ਇੱਕ ਗੱਲ ਇਹ ਕਹਿਣੀ ਚਾਹਾਂਗਾ ਵੀ ਮੁੱਦਾ ਜਿਹੜਾ ਹੈ ਨਾ, ਸਾਰੇ ਜਾਣੇ ਕਹਿੰਦੇ ਵੀ ਇੱਕ ਨਾ ਇੱਕ ਫੁੱਟਬਾਲ ਬਣ ਗਿਆ। ਮੇਅਰ ਆਏ ਸੀ ਮੇਰੇ ਪ੍ਰੋਗਰਾਮ ਤੇ, ਤੇ ਮੇਅਰ ਕਹਿੰਦੇ ਜੀ ਵੀ ਪੁਲਿਸ ਚੀਫ ਤੇਰੇ ਕੁਐਸਚਨ ਦਾ ਜਵਾਬ ਦੇਗਾ। ਪੁਲਿਸ ਚੀਫ ਨੂੰ ਮੈਂ ਕੁਐਸਚਨ ਕਰਦਾ ਸੀ, ਉਹ ਕਹਿੰਦੇ ਸੀ ਵੀ ਜਿਹੜੇ ਸਾਡੇ ਮੇਅਰ ਸਾਹਿਬ ਨੇ ਉਹ ਜਵਾਬ ਦੇਣਗੇ। ਉਸ ਤੋਂ ਬਾਅਦ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਮਿਨਿਸਟਰ ਸਾਹਿਬ ਹੈ ਉਹ ਕਹਿੰਦੇ ਜੀ ਅਸੀਂ ਤਿੰਨ ਸੌ ਮਿਲੀਅਨ ਦੇ ਦਿੱਤਾ ਇਹਨਾਂ ਨੂੰ, ਅਸੀਂ ਵੈਨਕੂਵਰ ਨੂੰ ਤੇਤੀ ਮਿਲੀਅਨ ਦਿੱਤਾ। ਸੋ ਗੱਲ ਇਹ ਹੈ ਨਾ ਵੀ ਇੰਨੇ ਫੋਰਮ ਹੋ ਗਏ, ਚਾਰ ਇਕੱਠ ਹੋ ਗਏ, ਇੰਨੇ ਫੋਰਮ ਹੋ ਗਏ, ਚਾਰ ਇਕੱਠ ਹੋ ਗਏ, ਪਰ ਹੱਲ ਤਾਂ ਕੋਈ ਨਿਕਲਿਆ ਨਹੀਂ ਨਾ, ਹੱਲ ਕੋਈ ਨਿਕਲਿਆ ਨਹੀਂ। ਲੋਕ ਲੋਕ ਹਾਂਜੀ,
ਕਾਰਨ ਇੱਕੋ ਹੀ ਹੈ। ਮੈਂ ਤੁਹਾਨੂੰ ਕਾਰਨ ਦੱਸਦਾ ਨਾ ਕਿ ਪਬਲਿਕ ਸੇਫਟੀ ਜਿਹੜੀ ਹੈ ਨਾ, ਇਹ ਪਾਰਟੀਜ਼ਨ ਇਸ਼ੂ ਨਹੀਂਗਾ ਵੀ ਇਹ ਜੀ ਸੂਬੇ ਦੀ ਰਿਸਪੌਂਸ, ਸੂਬਾ ਹੋ ਗਿਆ, ਫੈਡਰਲ ਹੋ ਗਈ, ਪ੍ਰੋਵਿੰਸ਼ੀਅਲ, ਸਾਨੂੰ ਤਿੰਨੇ ਆਰਡਰਸ ਆਫ ਗਵਰਨਮੈਂਟ ਤੇ ਪੁਲਿਸਿੰਗ ਨੂੰ ਇਕੱਠੇ ਹੋ ਕੇ ਇਹਦੇ ਤੇ ਕੰਮ ਕਰਨਾ।
ਧਾਲੀਵਾਲ ਸਾਹਿਬ, ਮੈਂ ਉੱਥੇ ਇਹੋ ਹੀ ਗੱਲ ਪੁੱਛੀ ਸੀ, ਮੇਰੇ ਕੁਐਸਚਨ ਦਾ ਜਵਾਬ ਨਹੀਂ ਦਿੱਤਾ ਕਿਸੇ ਨੇ। ਮੈਂ ਇਹੋ ਹੀ ਪੁੱਛਿਆ ਸੀ।
ਮੇਰੀ ਗੱਲ ਹੁਣ ਮੈਨੂੰ ਫਿਨਿਸ਼ ਕਰ ਲੈਣ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਵੀ ਮੈਂ ਇਹਦਾ ਕੀ ਸੋਲੂਸ਼ਨ ਮੈਂ ਸੋਚ ਰਿਹਾ ਔਰ ਕੰਮ ਕਰ ਰਿਹਾ।
ਹਾਂਜੀ, ਜੀ ਜੀ, ਜੀ ਜੀ ਜੀ
ਉਹਦੇ ਵਿੱਚ ਡਾਕਟਰ ਸਾਹਿਬ ਸਾਨੂੰ ਕੀ ਕਰਨਾ ਪੈਣਾ ਕਿ ਤਿੰਨੇ ਆਰਡਰਸ ਆਫ ਗਵਰਨਮੈਂਟ ਦੇ ਨੁਮਾਇੰਦੇ ਜਿਹੜੇ ਰਿਸਪੌਂਸੀਬਲ ਨੇ ਇਸ ਡਿਸੀਜਨ ਮੇਕਿੰਗ 'ਚ ਉਹ, ਤੇ ਨਾਲ ਸਰਵਿਸ ਜਿਹੜੀਆਂ ਨੇ, ਚਾਹੇ ਉਹ ਆਰਸੀਐਮਪੀ ਆ, ਚਾਹੇ ਸਾਡੇ ਆਪਣੇ ਲੋਕਲ ਪੁਲਿਸ ਫੋਰਸ ਨੇ, ਇਕੱਠੇ ਹੋ ਕੇ ਉਹਨਾਂ ਨੂੰ ਇੱਕ ਅੰਦਰ ਬੈਠ ਕੇ ਇੱਕ ਜਿਹੜਾ ਵਾ ਫੋਰਮ ਕਰਨਾ ਪੈਣਾ ਜਿਹਦੇ ਵਿੱਚ ਉਹ ਇੱਕ ਦੂਜੇ ਦੇ ਨਾਲ ਬੈਠਣ ਔਰ ਉਹ ਜਿਹੜਾ ਹੈਗਾ ਉਹਦੇ ਵਿੱਚ ਉਹ ਡਿਸਾਈਡ ਕਰਨ ਵੀ ਕਿਹੜੀ ਚੀਜ਼ ਕਿਹੜੀ ਗਵਰਨਮੈਂਟ ਨੇ ਕਰਨੀ ਆ, ਔਰ ਉਹਨੂੰ ਤਾਂ ਕਿ ਇੱਕਦਮ ਠੱਲ ਜਿਹੜੀ ਆ ਉਹ ਪਾਈ ਜਾ ਸਕੇ।
ਹੂੰ
ਔਰ ਉਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਹੁਣ ਸੀ ਐਫ ਐਸ ਈ ਯੂ ਆ, ਉਹਦੇ ਉਹ ਕਹਿੰਦੇ ਜੀ C F S E U already involved ਆ। ਜੇ ਉਹਨਾਂ ਨੂੰ ਪੁੱਛੀਏ ਵੀ C F S E U ਕੋਲ ਕਿੰਨੀਆਂ ਫਾਈਲਜ਼ ਨੇ, ਤਾਂ ਮੈਨੂੰ ਲੱਗਦਾ ਕਿ ਉਹ ਕਹਿਣਗੇ ਜ਼ੀਰੋ ਫਾਈਲ, ਉਹਨਾਂ ਕੋਲ ਕੋਈ ਫਾਈਲ ਨਹੀਂ ਹੈ ਇਸ ਵੇਲੇ ਜਿਹੜੀ ਇਸ ਲੈਵਲ ਦੀ ਹੈਗੀ ਆ। ਸੋ ਇਹ ਜਿਹੜਾ ਮੈਂ ਆਪਦੇ ਵੱਲੋਂ ਜ਼ੋਰ ਲਾਇਆ, ਬਾਕੀ ਇਹ ਆ ਵੀ ਸਾਰੇ ਐਮਪੀ, ਡਜ਼ not matter ਕਿਹੜਾ ਕਿਹੜੀ ਪਾਰਟੀ ਦਾ, ਉਹਨਾਂ ਨੂੰ ਬੋਲਣਾ ਚਾਹੀਦਾ। ਮੈਨੂੰ ਤਾਂ ਕੋਈ ਇੱਥੇ ਆ ਕੇ ਪੀਆਰ ਪੋਲੀਅਮ, ਕਿਉਂਕਿ ਉਹਨਾਂ ਦੀ ਲੀਡਰਸ਼ਿਪ ਨੂੰ ਖਤਰਾ, ਉਹ ਇੱਥੇ ਸਰੀ ਚ ਆ ਕੇ ਅੱਜ ਗੱਲਾਂ ਬਾਤਾਂ ਮਾਰ ਕੇ ਚਲੇ ਗਏ, ਰਾਈਟ, ਕਿਉਂਕਿ ਉਹ ਇਸ ਕਰਕੇ ਆਏ ਸੀ ਵੀ ਜਿਹੜੇ ਬੰਦਿਆਂ ਨੂੰ ਉਹਨਾਂ ਨੇ ਟਿਕਟਾਂ ਨਹੀਂ ਦਿੱਤੀਆਂ ਅੱਗੇ, ਵੀ ਹੁਣ ਇਸ ਵੇਲੇ ਕਿਸੇ ਤਰੀਕੇ ਨਾਲ ਉਹਨਾਂ ਦੀ ਸਪੋਰਟ ਲੈ ਲਵਾਂ ਤਾਂ ਕਿ ਉਹਦੀ ਲੀਡਰਸ਼ਿਪ ਦੀ ਕੁਰਸੀ ਬਚ ਜੇ, ਠੀਕ ਹੈ ਨਾ। ਉਹ ਵੀ ਇੱਥੇ ਪੋਲਿਟਿਕਸ ਖੇਡ ਕੇ ਚਲੇ ਗਏ, ਬਜਾਏ ਕਿ ਉਹ ਜਿਹੜੀ ਬਣਦੀ ਜਿਹੜੀ ਹੈਗੀ ਆ ਕੰਟਰੀਬਿਊਸ਼ਨ ਉਹ ਕਰਨ, ਉਹ ਦੱਸਣ ਵੀ ਆਹ ਭਾਈ ਸੋਲੂਸ਼ਨ ਆ, let's work together, ਠੀਕ ਹੈ ਨਾ।
ਹੂੰ
ਹੁਣ ਆਪਾਂ ਲਾ ਦੀ ਗੱਲ ਕਰਦੇ ਸੀ ਬੇਲ ਰਿਫਾਰਮ ਦੀ, ਉਹ ਆਲਰੇਡੀ ਅਸੀਂ ਹੁਣ ਬੇਲ ਰਿਫਾਰਮ ਜਿਹੜਾ ਸੀ ਪੁਲਿਸ ਫੋਰਸਸ ਮੰਗਦੀਆਂ ਸੀ ਉਹ ਆਲਰੇਡੀ ਇਨ ਪਲੇਸ ਹੈਗਾ, ਠੀਕ ਹੈ ਨਾ।
ਹੂੰ ਹੂੰ
ਹੁਣ ਪ੍ਰਾਈਮ ਮਿਨਿਸਟਰ ਦਾ ਮੈਨੂੰ ਪਤਾ ਵੀ ਪ੍ਰਾਈਮ ਮਿਨਿਸਟਰ ਫੁੱਲੀ ਕਮਿਟਡ ਹੈਗੇ, ਜਿੱਦੇ ਉਹਨਾਂ ਨੂੰ ਇਹ ਗੱਲ ਦੱਸੀ ਆ, ਜਦੋਂ ਉਹ ਵਾਪਸ ਆਏ ਆ ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਰਾਈਟ ਅਵੇ ਉਸ ਫਾਈਲ ਤੇ ਜਿਹੜਾ ਉਹ ਐਕਸ਼ਨ ਕੀਤਾ, ਠੀਕ ਹੈ ਨਾ। ਔਰ ਉਹਨੂੰ ਮੈਨੂੰ ਲੱਗਦਾ ਕਿ ਜਿਹੜੇ ਜਦੋਂ ਇਹ ਤਿੰਨੇ ਆਰਡਰਸ ਆਫ ਗਵਰਨਮੈਂਟ ਰਲ ਕੇ ਕੰਮ ਕਰਨਗੀਆਂ ਤੇ ਨਾਲ ਹੀ ਪੁਲਿਸ ਫੋਰਸ, ਤੇ ਇਸ ਚੀਜ਼ ਨੂੰ ਜਿਹੜੀ ਠੱਲ ਆ ਉਹ ਪਾਈ ਜਾ ਸਕਦੀ ਹੈ।
ਮੈਂ ਧਾਲੀਵਾਲ ਸਾਹਿਬ ਹੁਣ ਇੱਕ ਗੱਲ ਕਹਿਣਾ ਚਾਹਾਂਗਾ, ਤੁਸੀਂ ਬੁਰਾ ਨਾ ਮੰਨਣਾ। ਤੁਸੀਂ ਇਹ ਕਿਹਾ ਵੀ ਸਾਰੇ ਜਾਣੇ ਇਕੱਠੇ ਮਿਲ ਕੇ ਬੈਠਣ। ਧਾਲੀਵਾਲ ਸਾਹਿਬ, ਚਾਰ ਵਾਰ ਤਾਂ ਮਿਲ ਕੇ ਬੈਠ ਲਏ ਸਾਰੇ ਇੱਕੋ ਛੱਤ ਦੇ ਨੀਚੇ।
ਨਹੀਂ ਨਹੀਂ ਇੱਦਾਂ ਦੇਖੋ, ਇਸ ਤਰ੍ਹਾਂ ਜਿਹੜਾ ਉਹ ਉਹ ਪਬਲਿਕ ਲਾਉਂਡ ਹੋਈ ਆ ਨਾ ਜਿਹੜੀ, ਉਹਦੇ ਵਿੱਚ ਉਹ ਕੁਛ ਨਹੀਂ, ਉਹ ਉਹਦੇ ਵਿੱਚ ਕੁਐਸਚਨ ਆਨਸਰ ਜਿਹੜਾ ਸੀ ਉਹ ਜਿਹੜਾ ਦੇਖੋ ਵਧੀਆ ਕੀਤਾ ਸੀਬੀਸੀ ਨੇ ਫਾਰਮ ਕੀਤਾ, ਦਰਸ਼ਨ ਸਾਲਸੀ ਦੀ ਫੈਮਿਲੀ ਨੇ ਵੀ ਕੀਤਾ, ਔਰ ਉਹਦੇ ਵਿੱਚ ਵੀ ਜਿਹੜਾ ਹੈਗਾ, ਔਰ ਇਹ ਜਿਹੜਾ ਮੇਨ ਫੋਕਸ ਹੈਗਾ ਉਹ ਵਰਕਿੰਗ ਜਿਹੜਾ ਇਹਨਾਂ ਦਾ ਹੋਣਾ ਚਾਹੀਦਾ, ਫੋਰਮ ਨਹੀਂ ਕਿ ਉਹਦੇ ਵਿੱਚ ਜਿਹੜੀਆਂ ਅਸੀਂ ਗੱਲਾਂ ਮਾਰ ਕੇ ਚੱਲੇ ਜਾਈਏ। ਉਹਦੇ ਵਿੱਚ ਜਿਹੜੇ ਤਿੰਨੇ ਆਰਡਰਸ ਆਫ ਗਵਰਨਮੈਂਟ ਦੇ ਨੁਮਾਇੰਦੇ ਨੇ, ਜਿਹੜੇ ਡਿਸੀਜਨ ਮੇਕਰ ਨੇ, ਚਾਹੇ ਉਹ ਲੋਕਲ ਮਿਨਿਸਟਰ ਨੇ, ਚਾਹੇ ਉਹ ਫੈਡਰਲ ਮਿਨਿਸਟਰ ਨੇ, ਚਾਹੇ ਉਹ ਲੋਕਲ ਮੇਅਰ ਨੇ, ਇਹਨਾਂ ਨੂੰ ਇਕੱਠੇ ਹੋ ਕੇ ਨਾ ਜਿਹੜਾ ਹੈਗਾ ਉਹ ਆਪਸ ਵਿੱਚ ਗੱਲ ਕਰਨ ਪੁਲਿਸ ਫੋਰਸਿਸ ਦੇ ਨਾਲ ਤੇ ਉਹਦੇ ਵਿੱਚੋਂ ਜਿਹੜਾ ਸੋਲੂਸ਼ਨ ਲੈ ਕੇ ਜਾਣ। ਮੈਂ ਇਸ ਗੱਲ ਦੀ ਗੱਲ ਕਰਦਾ ਹੈਗਾ।
ਧਾਲੀਵਾਲ ਸਾਹਿਬ ਦੇਖੋ, ਡੇਢ ਮਹੀਨਾ ਪਹਿਲਾਂ ਮੈਂ ਰਿਪੀਟ ਕਰਾਂਗਾ, ਉੱਥੇ ਵੀ ਕਿਹਾ ਸੀ ਮੈਂ ਵੀ ਹਰ ਵਰਸ਼ਿਪ ਮੇਅਰ ਮੇਰੇ ਕੋਲ ਪ੍ਰੋਗਰਾਮ 'ਤੇ ਇਸੇ 'ਚ ਆਏ ਸੀ, ਉਹਨਾਂ ਨੇ ਕਿਹਾ ਜੀ ਵੀ ਅਸੀਂ ਨਾ ਸਪੈਸ਼ਲ ਪ੍ਰੋਸੀਕਿਊਟਰ ਦੀ ਡਿਮਾਂਡ ਕੀਤੀ ਹੈ ਤੇ ਸਾਨੂੰ ਦੋ ਵਾਰ ਨਿੱਕੀ ਸ਼ਰਮਾ ਨੇ ਨਾ ਕਰਤੀ ਹੈ। ਮੈਂ ਸੇਮ ਕੁਐਸਚਨ ਨਿੱਕੀ ਸ਼ਰਮਾ ਨੂੰ ਪੁੱਛਿਆ, ਆਨਰੇਬਲ ਜਿਹੜੇ ਸਾਡੇ ਸੋਲਿਸਿਟਰ ਜਨਰਲ ਨੇ, ਉਹਨਾਂ ਨੇ ਕਿਹਾ ਜੀ ਵੀ ਸਪੈਸ਼ਲ ਪ੍ਰੋਸੀਕਿਊਟਰ ਦੀ ਲੋੜ ਨਹੀਂ, ਅਸੀਂ ਇਹ ਦੇਖੀਏ ਵੀ ਕਰਾਊਨ ਕੌਂਸਲ ਕੋਲ ਕਿੰਨੇ ਕਿੰਨਾ ਕੰਮ ਹੈ ਤੇ ਅਸੀਂ ਇੱਕ ਇੱਕ ਪਾਰਟੀਕੂਲਰ ਕਰਾਊਨ ਕੌਂਸਲ ਜਿਹੜਾ ਸਿਟੀ ਆਫ ਸਰੀ ਦੇ ਲਈ ਅਸਾਈਨ ਕਰ ਦਿੰਦੇ ਹਾਂ। ਜਿਹੜੀ ਮੇਰੀ ਕੋਲ ਮੇਰੇ ਕੋਲ ਮੈਨੂੰ ਮੇਰੇ ਕੋਲ ਕੰਪਲੀਟ ਕਰਨ ਦਿਓ ਜੀ।
ਉਹਦੇ ਵਿੱਚ ਦੇਖੋ, ਹਾਂ
ਜਦੋਂ ਮੇਰੇ ਕੋਲ ਇੰਟਰਵਿਊ ਹੋਈ ਉਦੋਂ ਪੰਤਾਲੀ ਕੇਸਿਸ ਸੀਗੇ ਐਕਸਟੋਰਸ਼ਨ ਦੇ। ਅਗਲੇ ਦਿਨ ਸਵੇਰੇ ਐਨ ਡੀ ਪੀ ਗੌਰਮੈਂਟ ਦੇ ਇੱਕ ਬਹੁਤ ਸੀਨੀਅਰ ਐਮ ਐਲ ਏ minister ਸਾਹਿਬ ਦਾ ਮੈਨੂੰ ਫੋਨ ਆਇਆ, ਤਰਤਾਲੀ ਮਿੰਟ ਗੱਲ ਹੋਈ। ਉਹਨਾਂ ਨੇ ਆਫ the record ਮੈਨੂੰ ਕਿਹਾ, ਕਹਿੰਦੇ ਵੀ ਅੱਜ ਤੱਕ ਸਰੀ ਪੁਲਿਸ ਨੇ ਤੇ ਮੇਅਰ ਸਾਹਿਬ ਨੂੰ ਇਹ ਪੁੱਛੋ ਵੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਚਾਰਜ ਲੱਗਣ ਲਈ ਰਿਕਮੈਂਡ ਨਹੀਂ ਕੀਤਾ ਉਹਦੇ ਕੋਲ, ਕਰਾਊਨ ਕੌਂਸਲ ਦੇ ਕੋਲ। ਬਿਲਕੁਲ ਸਹੀ ਗੱਲ ਸੀ। ਜਦੋਂ ਤੱਕ ਤੁਸੀਂ ਕਿਸੇ ਨੂੰ ਰਿਕਮੈਂਡ ਹੀ ਨਹੀਂ ਕੀਤਾ ਚਾਰਜ ਲਗਾਉਣ ਦੀ ਕਰਾਊਨ ਕੌਂਸਲ ਨੂੰ, ਤੇ ਤੁਸੀਂ ਇਹ ਕਹੀ ਜਾਓ ਇੱਥੇ radio ਤੇ ਔਨ ਏਅਰ ਆ ਕੇ ਜੀ ਅਸੀਂ ਸਰੀ ਸਿਟੀ ਨੇ ਜਿਹੜਾ ਪ੍ਰੋਸੀਕਿਊਟਰ ਸਪੈਸ਼ਲ ਮੰਗਿਆ ਸੀ, ਅਸੀਂ ਪ੍ਰੋਸੀਕਿਊਟਰ ਨਹੀਂ ਦਿੰਦੇ ਸਾਨੂੰ।
ਨਹੀਂ, ਦੇਖੋ, ਜਿਹੜਾ ਸਪੈਸ਼ਲ ਪ੍ਰੋਸੀਕਿਊਟਰ ਜਿਹੜਾ ਸਪੈਸ਼ਲ ਪ੍ਰੋਸੀਕਿਊਟਰ ਨਾ, ਉਹ ਲੱਗਦਾ ਉਦੋਂ ਜਦੋਂ ਕਨਫਲਿਕਟ ਆਫ ਇੰਟਰਸਟ ਹੋਵੇ, ਜਿੱਥੇ ਤਾਈਂ ਮੇਰਾ ਨੌਲੇਜ ਆ।
ਹੂੰ
ਉਹਦੇ ਵਿੱਚ ਜਿਹੜਾ ਨਿੱਕੀ ਸ਼ਰਮਾ ਉਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਸੀ, ਉਹ ਬੜਾ ਮੈਨੂੰ ਤਾਂ ਸੈਟਿਸਫੈਕਟਰੀ ਲੱਗਿਆ। ਔਰ ਉਹ ਇਕੱਲਾ ਇਹ ਨਹੀਂ, ਮੈਂ ਕਿਸੇ ਜੇ ਉਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਕੋਈ ਪੋਜੀਸ਼ਨ ਆਫ ਪਾਵਰ ਦੇ ਵਿੱਚ ਕੋਈ ਬੰਦਾ ਹੈਗਾ, ਜਦੋਂ ਉਹਦਾ ਇਸ਼ੂ ਆਉਂਦਾ ਹੈਗਾ ਕੋਰਟ ਦੇ ਵਿੱਚ, ਉਦੋਂ ਜਿਹੜਾ ਸਪੈਸ਼ਲ ਪ੍ਰੋਸੀਕਿਊਟਰ ਜਿਹੜਾ ਹੈਗਾ ਉਹਨੂੰ ਨਿਯੁਕਤ ਕਰ ਦਿੱਤਾ ਜਾਂਦਾ ਤਾਂ ਕਿ ਜਿਹੜਾ ਕਨਫਲਿਕਟ ਹੈਗਾ ਉਹ ਤੋਂ ਪਾਸੇ ਰਿਹਾ ਜਾਵੇ।
ਹੂੰ ਹੂੰ
ਪਰ ਜਿਹੜੀ ਮੇਨ ਫੋਕਸ ਕਰਨ ਦੀ ਗੱਲ, ਤੁਸੀਂ ਹੁਣ ਐਮਐਲਏ ਦੀ ਗੱਲ ਕਰਤੀ, ਮੈਂ ਤੁਹਾਨੂੰ ਇੱਥੇ ਨਾਂ ਲੈ ਕੇ ਕਹਿੰਦਾ ਜੀ, ਉਹ ਜਿਹੜੀ ਇੱਕ ਲੜਕੀ ਇੱਥੋਂ ਇਲੈਕਟ ਹੋਈ ਆ, ਉਹ ਕੀ ਉਹਨਾਂ ਦਾ ਨਾਮ, ਅਮਨਾ ਸ਼ਾਹ, ਉਹਨਾਂ ਨੂੰ ਜਦੋਂ ਸੀ ਐਫ ਐਸ ਜੀ ਦੀ ਗੱਲ ਕੀਤੀ, ਉਹ ਇੱਥੇ ਤੁਹਾਡੇ radio ਸਟੇਸ਼ਨ ਤੇ ਬੋਲ ਕੇ ਗਏ, ਕਹਿੰਦੇ ਜੀ ਉਹਦੀ ਜ਼ਰੂਰਤ ਨਹੀਂ।
ਹੂੰ
ਵੀ ਉਹਨਾਂ ਨੂੰ ਪੁੱਛੋ ਵੀ ਅੱਗ ਮੱਚੀ ਪਈ ਆ ਇਸ ਵੇਲੇ, ਉਹ ਸਾਨੂੰ ਫੋਰਸ ਚਾਹੀਦੀ ਆ ਜਿਹੜੀ ਇਹ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਉਹਦੇ ਕੋਲ ਰਿਸੋਰਸਸ ਹੋਣ। ਔਰ ਉਹਨਾਂ ਦੀ ਰਾਈਡਿੰਗ ਦੇ ਨੇੜੇ ਹੈਗਾ ਉਹਨਾਂ ਦਾ ਆਫਿਸ, ਉਹਨਾਂ ਨੂੰ ਚਾਹੀਦਾ ਸੀ ਵੀ ਇੱਕ ਵਾਰ ਐਕਸਪਰਟਸ ਤੋਂ ਐਡਵਾਈਸ ਲੈਣ, ਕਿਉਂਕਿ ਮੈਂ ਦੇਖਿਆ ਐਵੇਂ ਹੀ ਆ ਕੇ ਨਾ ਇੱਥੇ ਜਿਹੜੀਆਂ ਗੱਲਾਂ ਛੱਡ ਕੇ ਚਲੇ ਜਾਂਦੇ, ਇਹ ਮਾੜੀ ਗੱਲ ਆ। ਇਹਨੂੰ ਮੈਂ ਅੱਜ ਵੀ ਤੁਹਾਨੂੰ ਕਹਿੰਦਾ, ਇਹਨੂੰ ਪਾਰਟੀਜ਼ਨ ਪੋਲਿਟਿਕਸ ਨੂੰ ਬੰਦ ਕਰੋ, ਜਿਹੜੀ ਆਰਡਰਸ ਆਫ ਲੈਵਲ ਨੂੰ ਇੱਕ ਦੂਜੇ ਨੂੰ ਬਲੇਮ ਕਰਨਾ ਉਹ ਬੰਦ ਕਰੋ। ਇੱਕੋ ਹੀ ਚੀਜ਼ ਜਿਹੜੀ ਆ ਉਹ ਇਹਨਾਂ ਨੂੰ ਚਾਹੀਦਾ ਕਿ ਅਗਲੇ ਦੋ ਤਿੰਨ ਹਫ਼ਤੇ ਦੇ ਵਿੱਚ, ਕਿਉਂਕਿ ਟਾਈਮ ਲੱਗ ਜਾਂਦਾ ਮਿਨਿਸਟਰ ਇਕੱਠੇ ਕਰਨ ਨੂੰ, ਉਹਦੇ ਵਿੱਚ ਚਾਹੀਦਾ ਕਿ ਤਿੰਨੇ ਆਰਡਰਸ ਆਫ ਗਵਰਨਮੈਂਟ ਜਿਹੜੀਆਂ ਉਹ ਇਕੱਠੀਆਂ ਬੈਠ ਕੇ ਜਿਹੜਾ ਹੈਗਾ ਇਸ ਦੇ ਉੱਤੇ ਜਿਹੜਾ ਹੈਗਾ ਉਹ ਅਸਰ ਜਿਹੜਾ ਕਰਨ ਔਰ ਉਹਦਾ ਕੋਈ ਨਾ ਕੋਈ ਸੋਲੂਸ਼ਨ ਜਿਹੜਾ ਵਾ ਉਹ ਲੋਕਾਂ ਤੇ ਲੈ ਕੇ ਆਉਣ। ਉਹਦੇ ਤੇ ਮੇਰਾ ਜ਼ੋਰ ਲੱਗਿਆ ਵੀ ਜੇ ਇਹ ਹੋ ਜਵੇ ਤਾਂ ਮੈਨੂੰ ਲੱਗਦਾ ਕਿ ਕਿਸੇ ਸਿੱਧੇ ਪਾਸੇ ਜਿਹੜੀ ਆ ਉਹ ਗੱਲ ਜਾ ਸਕਦੀ।
ਚਲੋ ਧਾਲੀਵਾਲ ਸਾਹਿਬ, ਤੁਸੀਂ ਤੁਸੀਂ ਹੀ ਕੋਈ ਕਰੋ ਹੀਲਾ ਕਰੋ, ਮਦਦ ਕਰੋ ਤਾਂ ਕਿ ਸਰੀ ਦੇ ਲੋਕਾਂ ਨੂੰ ਜਿਹੜੀ ਹੈ ਜਾਨ ਬਖਸ਼ੀ ਜਾਵੇ, ਉਹ ਵੀ ਸੁੱਖ ਦਾ ਸਾਹ ਲੈ ਸਕਣ ਰਾਤ ਨੂੰ।
ਦੇਖੋ, ਮੈਂ ਹਮੇਸ਼ਾ ਹੀ ਖੜਾ, ਮੈਂ ਤਾਂ ਕੋਈ ਮੌਕੇ ਤੇ ਮੈਨੂੰ ਅੱਜ ਤਾਈਂ ਦੱਸ ਦੇਣ ਵੀ ਜਿੱਥੇ ਕਿਸੇ ਕੋਈ ਬੰਦੇ ਦੇ ਪੈਰ ਨਹੀਂ ਚੱਲਦੇ ਕਿਸੇ ਲੀਡਰ ਦੇ, ਠੀਕ ਹੈ ਨਾ, ਮੈਂ ਉੱਥੇ ਜਾ ਕੇ ਵੀ ਜਿਹੜਾ ਹੈ ਜੋ ਕੈਨੇਡੀਅਨ ਦੇ ਇੰਟਰਸਟ ਦੇ ਵਿੱਚ ਜਾਂ ਸਰੀ ਨਿਊਟਨ ਦੇ ਇੰਟਰਸਟ ਦੇ ਵਿੱਚ, ਸਰੀ ਦੇ ਬੀਸੀ ਦੇ ਇੰਟਰਸਟ ਹੈਗਾ, ਉਹ ਗੱਲ ਕਰਦਾ। ਔਰ ਮੈਂ ਉਹ ਜਿਹੜੀ ਆਵਾਜ਼ ਆ ਉਹਨੂੰ ਮੈਂ ਨਾ ਆਪਣੀ ਨੂੰ ਦਬਣ ਦਿੰਦਾ ਤੇ ਉਹਨੂੰ ਜਿੰਨੇ ਸਿਰੇ ਤੇ ਲਿਜਾ ਸਕਦਾ ਉਹ ਲੈ ਕੇ ਜਾਂਦਾ ਔਰ ਲੈ ਕੇ ਜਾਂਦਾ ਰਹੂੰ। ਕਿਉਂ? ਕਿਉਂਕਿ ਜਿਹੜਾ ਮੇਰਾ ਮਨੋਰਥ ਇਹੀ ਸੀ, ਕੋਈ ਫੀਤੀ ਲਵਾਉਣਾ ਨਹੀਂ ਸੀ। ਕਈਆਂ ਨੂੰ ਤਾਂ ਹੋਊਗਾ ਵੀ ਮੈਂ ਫੀਤੀ ਲਵਾਉਣੀ ਹੈ ਜੀ ਐਮਪੀ ਦੀ, ਉਹ ਤਾਂ ਲੋਕਾਂ ਨੇ ਛੇ ਵਾਰ ਲਾ ਦਿੱਤੀ ਹੈ, ਰਾਈਟ। ਮੇਰਾ ਫੋਕਸ ਇੱਕੋ ਹੀ ਹੈਗਾ ਕਿ ਪਬਲਿਕ ਸਰਵਿਸ ਹੈਗੀ ਆ, ਲੋਕਾਂ ਦੀ ਸੇਵਾ ਹੈਗੀ ਆ, ਔਰ ਉਹਦੇ ਵਿੱਚ ਹੀ ਜਿਹੜਾ ਮੇਰਾ ਧਿਆਨ ਹੈਗਾ, ਮੈਂ ਇਸ ਗੱਲ ਤੇ ਹੈਗਾ। ਔਰ ਸਾਨੂੰ ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ ਵੀ ਜਿਹੜੀ ਲੋਕਾਂ ਦੀ ਸੇਫਟੀ ਹੈਗੀ, ਬਿਜ਼ਨਸ ਦੀ ਸੇਫਟੀ ਹੈਗੀ, ਉਹ ਜਿਹੜੀ ਪ੍ਰਾਈਮ ਮਿਨਿਸਟਰ ਦੀ ਵੀ ਇਸ ਵੇਲੇ ਔਰ ਸਾਡੀ ਵੀ ਜਿਹੜੀ ਹੈਗੀ, ਅਸੀਂ ਇਹਨੂੰ ਫੁੱਲ ਅਪ ਦੀ ਜਿਹੜੀ ਹੈਗੀ ਡਿਊਟੀ ਸਮਝ ਕੇ ਜਿਹੜਾ ਇਸ ਤੇ ਤਵੱਜੋ ਜਿਹੜੀ ਆ ਉਹ ਦੇ ਰਹੇ ਆ। ਹੋਪਫੁਲੀ ਜਿਹੜੀ ਚੀਜ਼ ਆਪਾਂ ਅਚੀਵ ਕਰਨੀ ਚਾਹੁੰਦੇ ਆ ਉਹ ਜਲਦੀ ਜਿਹੜੀ ਹੈਗੀ ਆ ਉਹ ਅਚੀਵ ਜਿਹੜੀ ਆ ਉਹ ਹੋਊਗੀ।
ਧਾਲੀਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਪ੍ਰੋਗਰਾਮ 'ਚ ਸ਼ਾਮਿਲ ਹੋਣ ਦਾ।
ਮਿਹਰਬਾਨੀ ਜੀ।
Thank you very much ਜੀ, thank you.